ਆਏ ਦਿਨ ਹੀ ਪੰਜਾਬ ਦੀ ਸਿਆਸਤ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਭਖੀ ਰਹਿੰਦੀ ਹੈ। ਵਿਰੋਧੀ ਪਾਰਟੀ ਦੇ ਲੀਡਰ ਕੋਈ ਮੌਕਾ ਨਹੀਂ ਛੱਡਦੇ ਪੰਜਾਬ ਸਰਕਾਰ ਤੇ ਤੰਜ ਕੱਸਣ ਦਾ। ਤੇ ਹੁਣ ਐਲਓਪੀ ਪ੍ਰਤਾਪ ਸਿੰਘ ਬਾਜਵਾ ਨੇ ਸੋਸ਼ਲ ਮੀਡੀਆ ਤੇ ਨੌਕਰੀਆਂ ਦਾ ਮੁੱਦੇ ਨੂੰ ਲੈ ਭਗਵੰਤ ਸਰਕਾਰ ਤੇ ਤੰਜ ਕੱਸੇ ਨੇ। Partap Bajwa ਨੇ ਲਿਖਿਆ, Bhagwant Mann ਦਾ 55,000 ਨੌਕਰੀਆਂ ਦਾ ਦਾਅਵਾ ਇੱਕ ਵੱਡਾ ਝੂਠ ਹੈ। ਮੁੱਖ ਮੰਤਰੀ Bhagwant Mann ਆਪਣੇ ਹਰ ਭਾਸ਼ਣ 'ਚ ਸ਼ੇਖੀ ਮਾਰਦੇ ਨੇ ਕਿ ਉਹਨਾਂ ਦੀ ਸਰਕਾਰ ਨੇ ਪੰਜਾਬੀਆਂ ਨੂੰ 55,000 ਨੌਕਰੀਆਂ ਦਿੱਤੀਆਂ ਨੇ। ਸੱਚਾਈ ਬਹੁਤ ਵੱਖਰੀ ਹੈ। ਵਿਰੋਧੀ ਧਿਰ ਦੇ ਨੇਤਾ ਹੋਣ ਦੇ ਨਾਤੇ ਮੈਂ ਮੰਗ ਕੀਤੀ ਹੈ ਕਿ ਪੰਜਾਬ ਸਰਕਾਰ ਇੱਕ ਵਾਈਟ ਪੇਪਰ ਜਾਰੀ ਕਰੇ। ਨਿਯੁਕਤੀਆਂ ਦੇ ਨਾਮ ਦੇ ਨਾਲ-ਨਾਲ ਉਹਨਾਂ ਦੇ ਆਧਾਰ ਨੰਬਰ, ਪਿਤਾ ਦਾ ਨਾਮ, ਪਿੰਡਾਂ ਦਾ ਨਾਮ ਅਤੇ ਉਸ ਵਿਭਾਗ ਵੱਲੋਂ ਜਿੱਥੇ ਨੌਕਰੀ ਦਿੱਤੀ ਗਈ ਸੀ। ਜੇਕਰ ਤੁਸੀਂ ਸੱਚਮੁੱਚ 55,000 ਪੰਜਾਬੀਆਂ ਨੂੰ ਨੌਕਰੀਆਂ ਦਿੱਤੀਆਂ ਹਨ ਤਾਂ ਸੂਚੀ ਜਨਤਕ ਕਰੋ। ਅੱਜ ਤੱਕ ਮਾਨ ਸਰਕਾਰ ਨੇ ਅਜਿਹਾ ਨਹੀਂ ਕੀਤਾ ਹੈ, ਕਿਉਂਕਿ ਇਹ ਇੱਕ ਧੋਖਾ ਹੈ। ਪਹਿਲਾ, ਇਹ 55,000 ਨੌਕਰੀਆਂ ਕਿਤੇ ਵੀ ਨਹੀਂ ਮਿਲੀਆਂ। ਲੋਕਾਂ ਨੂੰ ਗੁੰਮਰਾਹ ਕਰਨ ਲਈ ਤਿਆਰ ਕੀਤਾ ਗਿਆ ਇੱਕ ਝੂਠਾ ਅੰਕੜਾ। ਦੂਜਾ, ਜੋ ਕੁਝ ਨੌਕਰੀਆਂ ਦਿੱਤੀਆਂ ਗਈਆਂ ਹਨ, ਉਹ ਜ਼ਿਆਦਾਤਰ ਦਿੱਲੀ, ਹਰਿਆਣੇ ਅਤੇ ਰਾਜਸਥਾਨ ਦੇ ਬਾਹਰੀ ਲੋਕਾਂ, ਆਪ ਆਗੂਆਂ ਦੇ ਪਰਿਵਾਰਕ ਮੈਂਬਰਾਂ ਅਤੇ ਸਮਰਥਕਾਂ ਨੂੰ ਗਈਆਂ। ਤੀਜਾ, ਆਮ ਆਦਮੀ ਪਾਰਟੀ ਦੇ ਚਹੇਤਿਆਂ ਨੂੰ ਸ਼ਾਮਲ ਕਰਨ ਲਈ ਗੈਰ ਪੰਜਾਬੀਆਂ ਨੂੰ ਜਾਅਲੀ ਡੋਮੀਸਾਈਲ ਸਰਟੀਫਿਕੇਟ ਜਾਰੀ ਕੀਤੇ ਗਏ, ਜੋ ਪੰਜਾਬ ਦੇ ਆਪਣੇ ਨੌਜਵਾਨਾਂ ਨੂੰ ਧੋਖਾ ਦੇ ਰਹੇ ਸਨ। ਇਹ ਸਿਰਫ ਬੇਰੁਜ਼ਗਾਰ ਨੌਜਵਾਨਾਂ ਨਾਲ ਧੋਖਾ ਨਹੀਂ ਹੈ, ਇਹ ਉਹਨਾਂ ਪੰਜਾਬੀਆਂ ਦਾ ਅਪਮਾਨ ਹੈ ਜਿਨ੍ਹਾਂ ਨੇ ਆਪਣੇ ਭਵਿੱਖ ਲਈ ਆਪ ਤੇ ਭਰੋਸਾ ਕੀਤਾ ਸੀ। ਅੱਜ ਪੰਜਾਬ ਚੰਡੀਗੜ੍ਹ ਤੋਂ ਨਹੀਂ ਚਲਾਇਆ ਜਾ ਰਿਹਾ। ਅੱਧੇ ਵਿਭਾਗ manish sisodia ਦੇ ਅਧੀਨ ਹਨ, ਬਾਕੀ ਸਤੇਂਦਰ ਜੈਨ ਦੇ ਅਧੀਨ ਹਨ। Bhagwant Mann ਨੇ ਪੰਜਾਬ ਨੂੰ ਲੁੱਟਣ ਅਤੇ ਲੁੱਟਣ ਲਈ ਦਿੱਲੀ ਵਾਲਿਆਂ ਨੂੰ ਥਾਲੀ ਵਿੱਚ ਰੱਖ ਕੇ ਸੌਂਪ ਦਿੱਤਾ ਹੈ। ਪੰਜਾਬ ਦੇ ਨੌਜਵਾਨ ਇੱਜ਼ਤ, ਮੌਕੇ ਅਤੇ ਨਿਰਪੱਖਤਾ ਦੇ ਹੱਕਦਾਰ ਹਨ, ਧੋਖਾਧੜੀ ਦੇ ਨਹੀਂ। ਇਹ ਲੜਾਈ ਨੌਕਰੀਆਂ ਤੋਂ ਵੱਡੀ ਹੈ। ਇਹ ਪੰਜਾਬ ਦੀ ਖੁਦ ਮੁਖਤਿਆਰੀ, ਪੰਜਾਬ ਦੇ ਸਤਿਕਾਰ ਅਤੇ ਪੰਜਾਬ ਦੇ ਭਵਿੱਖ ਬਾਰੇ ਹਨ। ਤੇ ਇਸ ਤਰ੍ਹਾਂ Partap Bajwa ਨੇ Bhagwant Mann ਤੇ ਨਿਸ਼ਾਨੇ ਸਾਧਦੇ ਹੋਏ Bhagwant Mann ਨੂੰ ਇੱਕ ਵਾਈਟ ਪੇਪਰ ਜਾਰੀ ਕਰਨ ਨੂੰ ਕਿਹਾ, ਜਿਸ ਦੇ ਵਿੱਚ ਸਾਰੇ ਉਹਨਾਂ ਦੇ ਆਧਾਰ ਕਾਰਡ, ਨਾਮ ਵਗੈਰਾ ਲਿਖ ਕੇ ਦਿਖਾਏ ਜਾਣ ਕਿ ਜਾਂ ਤਾਂ ਪਤਾ ਲੱਗੇ ਕਿ ਕਿਸ ਵਿਭਾਗ ਨੂੰ ਨੌਕਰੀ ਦਿੱਤੀ ਗਈ ਹੈ। ਹੁਣ ਦੇਖਣਾ ਹੋਵੇਗਾ ਕਿ Bhagwant Mann Partap Bajwa ਦੀ ਇਸ ਗੱਲ ਦਾ ਜਵਾਬ ਦੇਵੇਗੀ ਜਾਂ ਨਹੀਂ। ਬਾਕੀ ਤੁਹਾਡਾ ਕੀ ਕੁਝ ਕਹਿਣਾ ਇਸ ਖਬਰ ਤੇ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ।